ਸਤਿ ਸ਼੍ਰੀ ਅਕਾਲ। ਇਹ ਆਪਣਾ ਵਾਈਟ ਸੀਗਾ ਲਿਫਟਡ ਟੇਰਾ ਗਰੁੱਪ, ਯਾਨੀ ਕਿ ਆ ਭਿੰਡੀ ਲੱਗੀ ਆ ਇਹਨੂੰ। ਤੇ ਇਹਨੂੰ ਖੋਲ ਕੇ ਖੋਲਿਓ ਭਾਜੀ ਇਹਨੂੰ, ਕਿੰਨੀ ਕੁ ਥੱਲੇ ਥੱਲੇ ਕਰ ਦਿਓ ਇਹਨੂੰ, ਥੱਲੇ ਕਰੋ ਇਹਨੂੰ। ਹੁਣ ਆਪਾਂ ਆਹ ਦੇਖਾਂਗੇ ਤਾਂ ਆਏ ਨਹੀਂ ਤਿਤਲੀਆਂ।
ਸੌ ਤੋਂ ਉੱਤੇ ਹੋਣਾ ਕੰਮ ਜੀ।
ਕਿੰਨੇ ਦਿਨ ਹੋਏ ਵਰਿੰਦਰ ਭਾਜੀ ਇਹਨੂੰ ਲਾਈ ਨੂੰ? ਆਹ ਤਿਤਲੀਆਂ ਜੀ ਇਹਨੇ ਜਿਹੜੀ ਕੈਪਚਰ ਕੀਤੀਆਂ।
ਇਹਨੂੰ ਆਪਾਂ ਨੂੰ ਘੱਟੋ ਘੱਟ ਚਾਰ ਕੁ ਦਿਨ ਹੋ ਗਏ ਹੋਣੇ ਜੀ।
ਅੱਛਾ, ਚਾਰ ਦਿਨ।
ਹਾਂਜੀ।
ਪਹਿਲਾਂ ਉਮੀਦ ਸੀਗੀ ਤੁਹਾਨੂੰ ਵੀ ਆ ਜਾਂਦੀ ਹੁੰਦੇ ਦਿਨ?
ਨਹੀਂ, ਪਹਿਲਾਂ ਤਾਂ ਅਸੀਂ ਮਜ਼ਾਕ ਮਜੂਕ ਹੀ ਸਮਝਦੇ ਸੀ ਇਸ ਇਸ ਚੀਜ਼ ਨੂੰ ਵੀ ਆਊਗੀ ਕਿ ਨਹੀਂ ਆਊਗੀ, ਪਰ ਇਹ ਬਾਕੀ ਆਦੇ ਰਿਕਾਰਡ ਕਾਇਮ ਕਰਤਾ ਜੀ ਇਹਨੇ ਚਾਰਾਂ ਦਿਨਾਂ ਚ ਇੰਨਾ।
ਇਹ ਚਾਰ ਡੇਜ਼ ਰਿਕਵਰੀ ਆ। ਤੇ ਆਹ ਜਿਹੜੀ ਭਿੰਡੀ ਲੱਗੀ ਆ, ਇਹਦੇ ਕਰਕੇ ਅਸੀਂ ਲਾਈ ਸੀਗੀ। ਤੇ ਉਹ ਤੋਂ ਬਾਅਦ ਆਹ ਭਿੰਡੀ ਦੇਖੀਏ ਤਾਂ ਬਿਲਕੁਲ ਕਲੀਅਰ ਆ। ਇਹਦਾ ਪਹਿਲਾਂ ਪੱਤੇ ਇਦਾਂ ਖਾਦੇ ਸੀ, ਆਹ ਭਿੰਡੀ ਹੁਣ ਕਲੀਅਰ ਆ ਇਹ ਵਾਲੀ।
ਭਿੰਡੀ ਸਿੱਧੀ ਹੋਣ ਲੱਗ ਪਈ ਹੁਣ, ਅੱਗੇ ਮੁੜਦੀ ਸੀ।
ਆਹ ਤੁਹਾਨੂੰ ਮੈਂ ਦਿਖਾ ਦੇਣਾ, ਮੁੜਦੀ ਆ ਜਿਹੜੀ ਤੁਹਾਡੀ ਭਿੰਡੀ ਨਾ।
ਹਾਂਜੀ।
ਪਹਿਲਾਂ ਤੁਹਾਡੀ ਆਹ ਸਟੇਜ ਸੀਗੀ ਭਿੰਡੀ ਦੀ।
ਹਾਂਜੀ ਹਾਂਜੀ।
ਆਹ ਵਾਲੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਹੁਣ ਤੁਹਾਡੀ ਸਟੇਜ ਹੈ ਭਿੰਡੀ ਦੀ ਆਹ ਵਾਲੀ।
ਹਾਂਜੀ, ਇਹ ਵਾਲੀ।
ਠੀਕ ਹੈ ਜੀ।
ਹਾਂਜੀ।
ਕੋਈ ਕੈਮੀਕਲ ਨਹੀਂ, ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ।
ਹਾਂਜੀ। ਹਾਂਜੀ।